ਇਹ ਨਹੀਂ ਠੀਕ ਆ ਰਵਿੰਦਰ ਹਾਂ ਮੋਢੇ ਤੇ
ਉਹ ਮੋਢੇ ਲਾਉਣੀ ਵੀ ਤਾਂ ਸਿਖਾਉਣੀ ਹੈ ਨਾ।
ਉਹ ਵੀਡੀਓ ਚ
ਬਈ
ਉਹ ਸਿੱਖ
ਸਿਖਾਈ ਗਈ।
ਇਹ ਇੱਕ ਸਟੈਪ ਤਾਂ ਸਿੱਖਣ ਦੇ।
ਉਹ ਦੂਜਾ ਸਟੈਪ ਵੀ ਜ਼ਰੂਰੀ ਹੈ।
ਨਹੀਂ ਇੱਕ ਸਿੱਖਣ ਦੇ ਨਹੀਂ।
ਚਲੋ ਮੈਨੂੰ ਕੀ ਫਿਰ ਸਿਖਾਈ ਜਾਏ ਭਾਈ ਮੈਂ ਤਾਂ ਸਿਖਾਉਣ ਦੀ ਕੋਸ਼ਿਸ਼ ਕਰੀ ਤੀ।
ਕਿਆ ਕਿਆ ਸਿਖਾਉਣਾ ਤੁਸੀਂ?
ਮੈਂ ਕਿਹਾ ਵੀ ਇਹਦੇ ਸਿਰ ਤੇ ਹੱਥ ਥੱਲੇ ਹੱਥ ਰੱਖ ਇੱਕ।
ਹਾਂ।
ਵੀ ਜੇ ਕਈ ਵਾਰ ਨਿਆਣਾ ਰੋਂਦਾ ਤਾਂ ਮੋਢੇ ਨੂੰ ਲੱਗ ਜਾਂਦਾ।
ਸਹੀ ਗੱਲ ਆ।
ਥੱਪੜ ਮਾਰਨੇ ਦੇਤਾ ਉਹ ਵੀ
ਕੋਈ ਨਾ ਜੀ ਹਜੇ
ਇੱਕੋ ਲੱਤ ਨਹੀਂ ਨਾ ਐ
ਠੀਕ ਆ।
ਹਜੇ ਪਹਿਲਾਂ ਇੱਕ ਸਟੈਪ ਸਿੱਖ ਲਈਏ ਫਿਰ
ਲੱਗਦਾ ਮੋਢੇ।
ਹਾਂ ਹਾਂ।
ਦੂਆ ਸਟੈਪ
ਜੈਸਮੀਨ ਐ ਕਰਿਆ ਕਰਾਂਗੇ ਰਵਿੰਦਰ ਨੂੰ ਰੋਜ਼ ਬੁਲਾ ਲਿਆ ਕਰ। ਰੋਜ਼ ਇਹਨੂੰ ਸਟੈਪ ਸਿਖਾਇਆ ਕਰਾਂਗੇ।
ਨਹੀਂ।
ਠੀਕ ਹੈ।
ਅੱਜ ਬਈ ਰਵਿੰਦਰ ਇੱਕ ਗੱਲ ਆ ਕੋਈ ਨਾ।
ਪੁੱਠੀ ਚੁੰਨੀ ਲੈ ਲਈ।
ਬਈ ਇੱਕ ਗੱਲ ਆ ਰਵਿੰਦਰ ਅਸੀਂ ਜੈਸਮੀਨ ਤਾਂ ਭੇਜਣੀ ਆ ਜਦ ਤੱਕ ਤੈਨੂੰ ਇਹ ਸ਼- ਅਹ ਆਪਣੀ ਹਰਗੁਣ ਚੱਕਣੀ ਨਹੀਂ ਆਉਂਦੀ।
ਹਾਂਜੀ। ਹਾਂਜੀ।
ਪੂਰੀ।
ਫੇਰ ਤਾਂ ਮੈਂ ਅੱਜ ਹਾਂਜੀ।
ਜਿੱਦਣ ਤੈਨੂੰ ਆ ਗਈ ਫਿਰ ਆਪਣਾ ਚੱਕ ਲੈ।
ਅਸੀਂ ਪਤਾ ਜਾਸਮੀਨ ਨੂੰ ਵੀ ਕੀ ਚੈਲੰਜ ਕਰਿਆ? ਵੀ ਜਿੱਦਣ ਤੂੰ ਇਹਨੂੰ ਨਲਾਉਣ ਲੱਗ ਗਈ ਸਾਰਾ ਦੋ ਤਿੰਨ ਦਿਨ ਸਾਂਭਣ ਲੱਗ ਗਈ ਐਨ ਦਿਨ ਰਾਤ ਪੂਰਾ ਵੀ ਤੇਰੇ ਤੇ ਹੀ ਆ।
ਹਾਂਜੀ।
ਫਿਰ ਦੂਜੀ ਗੱਲ ਹੁਣ ਤੇਰੇ ਤੇ ਵੀ ਆ ਵੀ ਤੂੰ ਵੀ ਇੱਕ ਦਿਨ ਸਾਡੇ ਕੋਲ ਆ ਕੇ
ਆਹੋ ਇਹਦੀ ਵੀ ਜ਼ਿੰਮੇਵਾਰੀ ਬਣਦੀ ਆ।
ਹਾਂ।
ਨਹੀਂ ਨਹੀਂ ਕੋਈ ਗੱਲ ਨਹੀਂ ਜੀ।
ਦੇਖੀਏ ਵੀ ਰਵਿੰਦਰ ਨੂੰ ਵੀ ਆਉਂਦਾ।
ਨਹੀਂ।
ਕੱਲੀ ਜੈਸਮੀਨ ਥੋੜੋ।
ਉਹ
ਕਿਤੇ ਉੱਥੇ ਕਹੇ, ਮੰਮੀ ਆਈ।
ਹਾਂ।
ਉਹ ਮੰਮੀ ਤਾਂ ਪਹਿਲਾਂ ਹੀ ਮਨਕੀਰਤ ਚੜਦੀ ਰਹਿੰਦੀ ਹੈ ਵਿਚਾਰੀ।
ਉਹ ਅੱਜ ਪੁੱਤ ਇਹਦਾ ਲੱਗ ਗਈ।
ਐ
ਆਇਓ ਆ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨੂੰ ਪਤਾ ਨਾ।
ਬਲੌਗ ਆਖਣੀ ਸ਼ੁਰੂ ਹੋਇਆ ਬਾਈ ਜੀ ਜੇ ਫਤਿਹ ਕਿਸੇ ਨੇ ਬੁਲਾਇਆ ਨਹੀਂ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਰੱਖੇ ਚੜ੍ਹਦੀ ਕਲਾ ਚ। ਰਵਿੰਦਰ ਆਇਆ ਤਾਂ ਜੀ ਤੇ ਰਵਿੰਦਰ ਨੇ ਰੀਤ ਨੂੰ ਪਹਿਲਾਂ ਇਹਨੂੰ ਰੀਤ ਨਿਕਲ ਗਿਆ ਛ- ਇਹਨੂੰ ਹਰਗੁਣ ਨੂੰ ਚੱਕਿਆ ਕਹਿੰਦਾ ਉਹਦੇ 'ਚ ਵਜਨ ਨਹੀਂ ਹੈਗਾ। ਹਾਂ ਮੈਨੂੰ ਫਿਰ ਉਦਣ ਵਾਲੀ ਗੱਲ ਯਾਦ ਆ ਗਈ ਜਿਹਨੇ ਵੀ ਇੱਕ ਬਲੌਗ 'ਚ ਕਿਹਾ ਤਾਂ ਨਾ ਕਹਿੰਦਾ ਕੁੜੀ ਨੂੰ ਦੁੱਧ ਨਹੀਂ ਪਿਲਾਉਂਦੇ ਤੁਸੀਂ।
ਹਾਂ।
ਹਾਂ ਮਹਾ ਵੀ ਇਹ ਗੱਲ ਕੁਝ ਹੋਰ ਲੋਟ ਦੀ ਕਰਤੀ। ਫੇਰ ਕਹਿੰਦਾ ਇਹਦੇ ਫਿੰਸੀਆਂ ਜਿਹੀਆਂ ਨਿਕਲੀਆਂ ਪਈਆਂ।
ਨਹੀਂ। ਹਾਂ।
ਮਹਾ ਵੀ ਇਹ ਤਾਂ ਬਹੁਤ ਬਰੀਕੀਆਂ ਜਿਹਾ ਨੋਟ ਲੱਗ ਗਿਆ ਕਰਨ।
ਵੀ ਸਾਹਮਣੇ ਬੇਇੱਜ਼ਤੀ ਲੱਗੇ ਕਰ
ਨਹੀਂ ਐ ਆ ਨਾ ਬਾਪ ਨੂੰ ਨਾ ਫਿਰ ਧੀ ਚ ਸਾਰਾ ਕੁਝ ਦਿਖਣ ਲੱਗ ਜਾਂਦਾ ਹੈ।
ਹਾਂ।
ਹਾਂ ਕਮੀਆਂ।
ਉਹ ਜਦ ਨਾ ਐ ਹੁੰਦਾ ਵੀ ਮੇਰੀ ਧੀ ਹੈ ਮੇਰੇ ਦਿਲ ਦਾ ਟੁਕੜਾ ਹੈ,
ਹਾਂ।
ਹੂੰ।
ਉਹਦੇ ਕਰਕੇ ਨਾ ਅਹਿਸਾਸ ਜਿਹਾ ਹੋ ਜਾਂਦਾ ਹੈ। ਜਦ ਦੂਜੇ ਦੀ ਧੀ ਜਾਂਦੀ ਆ ਵਿਆਹ ਕੇ ਫਿਰ ਉਹਦੇ ਵਿੱਚ ਨਹੀਂ ਦਿਖਦਾ। ਇਹ ਹੁੰਦਾ ਹੈ ਕਈਆਂ ਮੈਂ ਕਹਿੰਦੀ ਹੁਣ ਜਿਵੇਂ ਤੁਹਾਨੂੰ ਮੇਰੇ 'ਚ ਕਈ ਚੀਜ਼ਾਂ ਦਿਖਦੀਆਂ ਨਹੀਂ ਮੇਰੇ 'ਚ ਕੋਈ ਗੁਣ ਨਹੀਂ ਦਿਖਦਾ ਸਾਰੇ ਨੁਕਸੇ ਦਿਖਣਗੇ।
ਕਿਆ ਗੱਲ? ਇਹ ਗੱਲ ਨਹੀਂ ਕਿੱਧਰ ਨੂੰ ਗੱਲ ਕਹੀ ਤੈਂ? ਕਿਆ? ਓਹੋ ਮੈਂ ਓਹੋ।
ਹਾਂ ਹਾਂ ਮੈਂ ਉਹ ਗੱਲ ਸੱਸ ਦੀ ਆ।
ਬਾ
ਉਹ ਬਸ ਬਸ ਬਸ।
ਹੁਣ ਵੀਰ ਜੀ ਯਾਰ ਤੁਹਾਨੂੰ ਜਾਸਮੀਨ 'ਚ ਸਾਰੇ ਗੁਣ ਦਿਖਦੇ ਆ ਉਹ ਕਈ ਰਵਿੰਦਰ ਨੂੰ ਨਹੀਂ ਦਿਖਦੇ ਹੋਣੇ।
ਹਾਂ। ਹਾਂ।
ਹਾਂਜੀ ਦਿਖਦੇ ਨੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਅੱਜ ਕੱਲ ਇੱਕ ਇਹਨੇ ਸ਼ਾਰਟ ਭੇਜਿਆ ਬਈ ਸੁਣੋ ਜੀ ਜਿੱਦਣ ਇਹ ਚੱਕਰੀਆਂ ਨੂੰ ਆਇਆ ਤਾਂ ਸਾਡਾ ਜਵਾਈ ਇਹਨੇ ਜਾ ਕੇ ਦੂਏ ਦਿਨ ਸ਼ਾਰਟ ਭੇਜਿਆ ਕਹਿੰਦਾ ਵੀ ਮੈਨੂੰ ਨਾ ਤਾਂ ਇਹਨਾਂ ਨੇ ਧਰਿਆ ਪਕੌੜੇ ਨਾ
ਅੱਜ ਉਹ ਬਸ ਬਸ ਬਸ। ਦੇਖ ਲਓ।
ਮੈਂ ਉਹ ਵੀ ਕੁਦਰਤ
ਧਰਿਆ ਬਿਸਕੁਟ ਕੱਲੀ ਚਾਹ ਕਰਤੀ
ਉਹ ਵੀ ਤਾਂ ਪਤਾ ਲੱਗਿਆ ਤਾਂ ਇੱਥੇ ਨਾ ਜੈਸਮੀਨ ਬੈਠੀ ਸੀ। ਜੈਸਮੀਨ ਹੱਸ ਪਈ ਮੈਂ ਕਿਹਾ ਕਿਆ ਹੋ ਗਿਆ? ਵਿੱਕੀ ਵੀ ਉਰੀ ਤਾਂ ਹੈ ਨਾ ਵੀ ਕਿ ਆਪਾਂ ਸਾਰੇ ਬੈਠੇ ਤੇ। ਜੈਸਮੀਨ ਕਹਿੰਦੀ ਆ ਦੇਖ ਲਓ ਕਹਿੰਦੀ ਰਵਿੰਦਰ ਨੇ ਕਿਆ ਭੇਜਿਆ ਮੈਨੂੰ।
ਵੀ ਜਵਾਈ ਦੀ ਸੇਵਾ ਨਹੀਂ ਕਰਦੇ। ਮੈਂ ਤਾਂ ਵੈਸੇ ਪਤੀਸੇ ਦੀ ਬਰਫੀ ਧਰੀ ਤੀ।
ਹਾਂ।
ਹੁਣ ਜਮਾਈ ਦੇ ਨੱਕ ਥੱਲੇ ਨਹੀਂ ਆਉਂਦੀ ਪਤੀਸੇ
ਹੁਣ ਜਵਾਈ ਨੇ ਨਹੀਂ ਖਾ
ਉਹ ਕਿਆ ਕਰੀਏ?
ਦੀ ਬਰਫੀ। ਉਹ ਕਹਿੰਦਾ ਖੋਏ ਦੀ ਬਰਫੀ ਦੁੱਧ 'ਚ ਰਹਿੰਦਾ 24 ਘੰਟੇ ਉਹ।
ਹੁਣ ਖੋਆ ਮੈਂ ਕਹਿੰਦੀ ਉਹ ਦੁੱਧ ਦਵਾਈ ਤੇ ਦੁੱਧ ਲੈ ਕੇ ਖੋਆ ਕੱਢ ਲੈਂਦੇ ਦਵਾਈ ਆ ਗਈ।
ਹਾਂ ਇਹ ਵੀ ਗੱਲ ਆ।
ਹਾਂ ਜੇ ਭਾਈ ਖੋ- ਜੇ ਖੋਏ ਦੀ ਬਰਫੀ ਖਾਣੀ ਭਾਈ ਤਾਂ ਭਾਈ ਦੁੱਧ ਪੁੱਜਦਾ ਕਰਦੀ।
ਕੋਈ ਚੱਕਰ ਨਹੀਂ ਦੁੱਧ ਪੁੱਜਦਾ ਕਰ ਦਾਂਗੇ ਕੋਈ ਗੱਲ।
ਨਾ ਐ ਕਰੀ ਖੋਆ ਕੱਢ ਕੇ ਭੇਜ ਦੀ ਫਿਰ ਤਾਂ ਬਹੁਤ ਔਖਾ ਹੋ ਜਾਣਾ ਰਹਿਣ ਦੇ ਭੇਜਣ।
ਉਹ ਲੋੜ ਨਹੀਂ।
ਉਹ ਨਹੀਂ ਨਹੀਂ ਕਾਸੇ ਦੀ ਜ਼ਰੂਰਤ ਨਹੀਂ ਹੈਗੀ ਪੁੱਤ ਸਭ ਕੁਝ ਹੈਗਾ।
ਹੱਸਦੇ ਹਾਂ ਅਸੀਂ ਅਸੀਂ ਕਿਹੜੇ ਮੰਗਾਉਣ ਲੱਗੇ ਆ ਤੇ ਨਾਲੇ ਮੇਰੀ ਗੱਲ- ਇੱਕ ਗੱਲ ਹੈਗੀ ਹੈ ਫਿਰ।
ਨਾ ਨਾ ਮਠਿਆਈ ਤਾਂ ਮੁੱਕਦੀ ਨਹੀਂ।
ਜੇ ਸ- ਆਪਣੀ ਰਿਕੁਆਇਰਮੈਂਟ ਹੋਊਗੀ ਤਾਂ ਇਹ ਪਜਾਊਗਾ।
ਮਿੱਠਾ
ਜੇ ਆਪਣੀ ਰਿਕੁਆਇਰਮੈਂਟ ਨਹੀਂ ਫਿਰ ਨਹੀਂ ਪਜਾਉਣਾ ਫਿਰ
ਬਾਈ ਮੈਂ ਮੈਨੂੰ ਤਾਂ ਐ ਨਹੀਂ ਪਤਾ ਲੱਗਦਾ ਵੀ ਮੈਂ ਪੋਜੀਸ਼ਨ ਚ ਆਵਾਂ ਵੀਡੀਓ ਚ ਨਹੀਂ ਖੜ ਜਾ।
ਨਹੀਂ ਕਮੀਜ਼ ਪਾਇਓ।
ਮੈਂ ਕਮੀਜ਼ ਨਹੀਂ ਪਾਉਣੀ ਮੈਂ ਟੀ-ਸ਼ਰਟ ਪਾ ਕੇ ਆਉਂਗਾ।
ਚਲੋ।
ਹਾਂ। ਲੈ ਵੀ ਹਰਗੁਣ ਨੂੰ ਨੇੜੇ ਕਰਕੇ ਦਿਖਾ ਦੇ। ਮੇਰੇ ਕਈ ਭੈਣਾਂ ਦੇ ਫੋਨ ਮੈਸੇਜ ਫੋਨ ਉਹ ਕਹਿੰਦੇ ਵੀ ਤੁਸੀਂ ਹਰਗੁਣ ਨੂੰ ਦਿਖਾਉਂਦੇ ਨਹੀਂ ਹੈਗੇ। ਅਸੀਂ ਤਾਂ ਹਰਗੁਣ ਨੂੰ ਦੇਖਣ ਵਾਸਤੇ ਉਤਾਵਲੇ ਹੋਏ ਪਏ ਆ। ਹਰਗੁਣ ਆਪਣੇ ਡੈਡੀ ਦੀ ਗੋਦੀ 'ਚ ਖੇਲਣ ਲੱਗੀ ਵੀ ਹਾਂ।
ਆ ਦੇ ਹੁਣ ਤਾਂ ਐਨ ਚੱਕੀ ਹੋਈ ਆ ਵਧੀਆ।
ਹੂੰ।
ਹਾਂਜੀ ਹਾਂ।
ਚਾਹੇ ਜਿਵੇਂ ਮਰਜ਼ੀ ਮੋਢੇ ਨੂੰ ਲਾ ਲਾ ਚਾਹੇ ਝੂਟੇ ਦੇਈ ਜਾ।
ਹੌਲੀ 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 ਹੁਣ ਹੱਥ ਉਹ ਹੁੰਦਾ ਜੀ।
ਆ ਕੁਛ ਨਾ ਉਹ ਵੀ ਹੁਣ ਇਹ ਮੂੰਹ ਤੋਂ ਲੱਗਣ ਲੱਗ ਗਈ।
ਪਹਿਲਾਂ ਹਾਂਜੀ ਪਹਿਲਾਂ
ਹਾਂ।
ਪਹਿਲਾਂ ਡਰਤਾ।
ਪਹਿਲਾਂ ਤਾਂ ਜ਼ਿਆਦਾ ਹੀ ਛੋਟੀ ਤੀ ਜੀ ਜਦ ਤਾਂ ਡਰ ਜਿਹਾ ਲੱਗ
ਤੁਹਾਨੂੰ ਕਿਹਦੀ ਵੀਡੀਓ ਕਾਲ ਆਈ ਵੀ ਆ?
ਜਦ ਤਾਂ ਡਰ ਜਿਹਾ ਲੱਗਦਾ।
ਮਨਪ੍ਰੀਤ ਕੌਰ ਇਟਲੀ।
ਐ ਨਹੀਂ ਕਹਿ ਸਕਦਾ ਵੀ ਮੇਰੀ ਸਾਲੀ ਦਾ ਫੋਨ ਹੈ।
ਸਾਡੀ ਮਾਸੀ ਦਾ।
ਉਹ ਵੀ ਔਨ ਹੋਲਡ ਪਿਆ।
ਚੱਲ ਕੋਈ
ਅਹ
ਸਾਲੀ ਕਹਿ ਕੇ ਸਾਲੀ
ਕੋਈ ਨਾ ਫਿਰ ਕਿਆ ਹੋ ਗਿਆ।
ਚੱਲ ਕੋਈ ਨਹੀਂ ਫਿਰ ਕੀ ਹੋ ਗਿਆ?
ਹਾਂ ਵਧੀਆ।
ਜੇ ਮੈਂ ਉਹਦਾ ਨਾਂ ਵੀ ਲੈਤਾ ਫਿਰ ਕਿਆ ਹੋ ਗਿਆ? ਮੇਰੇ ਤੋਂ ਛੋਟੀ ਉਹ ਆ।
ਨਾ ਨਾ ਮੈਂ ਕਿਹੜਾ ਕਿਹਾ ਮਨਾ ਤਾਂ
ਹਾਂ ਨਹੀਂ ਵਧੀਆ ਗੱਲ ਕਹੀ ਹੈ।
ਫੇਰ ਜਿਹੜਾ
ਵਧੀਆ।
ਇਹਨਾਂ ਦੀ ਨਾ ਇੱਕ
ਇੱਕ ਮਿੰਟ ਮੇਰੀ ਗੱਲ ਸੁਣ। ਮੇਰੇ ਮੂੰਹ ਤੇ ਸਾਲੀ ਸ਼ਬਦ ਨਿਕਲਣਾ ਚੰਗਾ ਨਹੀਂ ਲੱਗਦਾ। ਠੀਕ ਹੈ ਮੈਂ ਉਹਦਾ ਨਾਂ ਲੈਤਾ ਉਹ ਠੀਕ ਹੈ।
ਹਾਂ ਮੈਂ ਵੀ ਇਹੀ ਕਹਿਣ ਲੱਗੀ ਸੀ। ਉਹ ਸਭ ਤੋਂ ਵਧੀਆ।
ਤੁਸੀਂ ਕਹਿ ਸਕਦੇ ਹੋ ਵੀ ਹਾਂ ਤੇਰੀ ਸਾਲੀ ਹੈ ਜਾਂ ਉਹ ਸਾਲਾ ਹੈ, ਮੈਂ ਸਾਲੇ ਨੂੰ ਮੈਂ ਸਾਲਾ ਕਹਿ ਸਕਦਾ।
ਹਾਂ।
ਅੱਛਾ ਇੱਕ ਮੈਨੂੰ ਨਾ ਸਾਰੇ ਦਿਨ ਚ ਇੱਕ ਗਾਲ ਜੀ ਸੁਣੀ ਜਾਂਦੀ।
ਹਾਂ।
ਆ ਮੇਰੇ ਸਰਦਾਰ ਜੀ ਵੀ ਬਹੁਤ ਯਾਦ ਕਰਦੇ ਹੁੰਦੇ ਸਾਲੇ ਨੂੰ।
ਉਹ ਗੱਲ ਵੱਖਰੀ ਆ। ਅੱਛਾ ਇਹ ਲੈ ਰਵਿੰਦਰ ਆ ਕਿਉਂ ਕਰਦਾ?
ਬਹੁਤ ਯਾਦ ਲੈ ਵਧੀਆ ਗੱਲ ਯਾਦ ਕਰਦੇ ਆ।
ਲੈ।
ਉਪੀ।
ਸਾਲੇ ਨੂੰ ਯਾਦ ਕਰਨਾ ਮਾੜੀ ਗੱਲ ਆ।
ਹਾਂ।
ਏ।
ਵੀਰ ਜੀ ਤੁਸੀਂ ਆਪਣੇ ਸਾਲਿਆਂ ਨੂੰ ਯਾਦ ਕਰਦੇ ਆ?
ਕੀ ਹੋ ਗਿਆ?
ਆਪਣੇ ਸਾਲਿਆਂ ਨੂੰ ਯਾਦ ਕਰ।
ਮੇਰੇ ਸਾਲੇ ਮੇਰੀਆਂ ਖੱਬੀਆਂ ਸੱਜੀਆਂ ਬਾਹਾਂ ਤੋਂ ਹੋ ਜਾਣੇ।
ਹਾਂ ਠੀਕ ਹੈ।
ਬਿਲਕੁਲ ਬਿਲਕੁਲ
ਹਾਂ।
ਫੇਰ ਠੀਕ ਆ ਸਾਰੇ ਯਾਦ ਕਰਦੇ ਆ।
ਜੀ ਹਾਂ।
ਤੇ ਸੁੱਖੋ ਭੈਣ ਜੀ ਸੁੱਖੋ ਭੈਣ ਜੀ ਕਿਆ
24 ਆਵਰ
ਕਹਿੰਦੇ ਕਹਿੰਦੇ ਸਾਰੇ ਨੂੰ ਤਾਂ ਯਾਦ ਕਰਿਆ ਕਰ।
ਇਹ ਮੇਰੇ ਸਿਰ ਦਾ ਤਾਜ ਹੈ ਇਹ।
ਹਾਂ। ਨਾ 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 ਠੀਕ ਹੈ।
ਉਹ ਦੱਸ ਇਹ ਮੇਰੇ ਸਿਰ ਪਰ ਬੈਠੀ ਰਹਿੰਦੀ ਹਮੇਸ਼ਾ ਹੀ।
ਹਾਂ।
ਇਹ ਮੇਰੇ ਸਿਰ ਦਾ ਤਾਜ ਹੀ ਹੋਇਆ।
ਹਾਂ ਨਾ ਗੱਲ ਸਹੀ ਹੈ।
ਜਦ ਇਹਨੂੰ ਗਰਮੀ ਆਉਂਦੀ ਮੇਰਾ ਸਿਰ ਖਰਾਬ ਹੋ ਜਾਂਦਾ ਜਦੇ।
ਹਾਂ ਰੀਤ।
ਆ ਸਿਰ ਖਰਾਬ ਨਹੀਂ ਹੋ ਜਾਂਦਾ।
ਹਾਂ।
ਤੁਸੀਂ ਸਾਡਾ ਸਿਰ ਖਰਾਬ ਕਰ ਦਿੰਦੇ ਕਈ ਵਾਰ।
ਨਹੀਂ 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 ਇਹ ਮੇਰੇ ਸਿਰ ਤੇ ਬੈਠੀ।
ਉਹ ਇੱਕ ਗੱਲ ਇਹ ਨਹੀਂ ਗੱਲ ਹੋਰ ਦੇਖੋ ਤੁਸੀਂ ਜਿੱਦਾਂ ਰਵਿੰਦਰ ਆਇਆ ਵੀ ਹਰ ਗੁਣ ਨੂੰ ਬੜੇ ਧਿਆਨ ਨਾਲ ਦੇਖਦਾ।
ਹੂੰ। ਹਾਂ। ਇਹ
ਨਹੀਂ ਹਰਗੁਣ ਵੀ
ਕਿਤੇ
ਦੇਖਣਾ ਕੀ ਹੈ ਵੀ।
ਰਵਿੰਦਰ ਨੂੰ ਦੇਖਣ ਲੱਗੀ ਹੋਈ ਹੈ।
ਨਾ ਉਹ ਨਹੀਂ ਨਾਨਕਿਆਂ ਨੇ ਕਿਤੇ ਥੱਪੜ ਤਾਂ ਨਹੀਂ ਲਾਇਆ ਪਾ
ਇਹ
ਲੈ
ਕਿਤੇ ਨੀਲ ਤਾਂ ਨਹੀਂ ਪਾਇਆ ਵਾ।
ਨਹੀਂ ਇਹ ਤੂੰ ਨਹੀਂ ਕਾਤੇ ਨਹੀਂ ਸਮਝਦੀ।
ਹੂੰ।
ਜਿਹੜਾ ਬਾਪ ਆ ਨਾ ਉਹਨੂੰ ਦਿਲ ਤੋਂ ਐਨ ਦੇਖਦਾ ਵੀ ਮੇਰੇ ਦਿਲ ਦਾ ਟੁਕੜਾ ਮੈਂ ਧਿਆਨ ਨਾਲ ਦੇਖਾਂ। ਹੁਣ ਆਪਾਂ ਆਪਣੀ ਜਾਸਮੀਨ ਨੂੰ ਨਹੀਂ ਦੇਖਦੇ।
ਬਿਲਕੁਲ ਬਿਲਕੁਲ ਜੀ।
ਉਹ ਉਹ ਤਾਂ ਹੈ।
ਫਿਰ ਉਹ ਉਹੀ ਗੱਲ ਆ ਵੀ ਜੇ ਹੁਣ ਆਪਣਾ ਜਾਸਮੀਨ ਦਿਲ ਦਾ ਟੁਕੜਾ ਰਵਿੰਦਰ ਉਹ ਚ ਨੁਕਸ ਕੱਢੀ ਜਾਊਗਾ ਫਿਰ
ਹਾਂ।
ਮੈਨੂੰ ਪਤਾ ਹੈ।
ਉਹ ਗਲਤ ਗੱਲ ਆ ਨਾ।
ਨਹੀਂ ਮੈਨੂੰ ਪਤਾ ਸਾਰਾ ਵੀ ਮੈਂ ਥੋੜਾ ਜਿਹਾ ਵੀ ਦੇਖਦੀ ਆ ਵੀ ਕਿਆ ਕਿਆ ਨੁਕਸ ਕੱਢਦੇ ਵੀ ਮੈਂ ਪਤਾ ਨਹੀਂ ਕਿਆ ਕਿਆ ਕਰਿਆ।
ਨਹੀਂ ਨਹੀਂ ਉਹ ਤੁਸੀਂ ਰੋਂਗ ਹੈ।
ਨਾ ਅਸੀਂ ਅੱਜ ਤੇ ਪੋਚੇ ਲਵਾਏ ਤੇ।
ਇਦਾਂ ਦੀਆਂ ਗੱਲਾਂ ਨਹੀਂ ਕਰੀ ਜਾਂਦੀਆਂ।
ਹਾਂ।
ਹੂੰ।
ਬਹੁਤ ਪਿਆਰ ਨਾਲ ਦੇਖ ਰਿਹਾ ਉਹ।
ਬਿਲਕੁਲ ਬਿਲਕੁਲ।
ਪਿਆਰ ਆ
ਹਾਂ ਇਹ ਜਿਹੜਾ ਇਹ
ਉਹ
ਗਿਆ ਉਹਨੂੰ ਅੱਜ।
ਫੀਲਿੰਗ ਆ ਇਹ ਫੀਲਿੰਗ ਜਿਹਦੇ ਗੋਦੀ 'ਚ ਜਵਾਕ ਹੁੰਦਾ ਨਾ ਉਹੀ ਉਹ ਲੈ ਸਕਦਾ।
ਨਾ ਇਹਨਾਂ ਦੀ ਹਾਂ ਤੁਹਾਨੂੰ ਕਿਆ
ਉਹੀ ਲੈ ਸਕਦਾ।
ਸਹੀ ਗੱਲ।
ਹਾਂ।
ਦੱਸਾਂ ਹੁਣ ਮੈਂ ਕਿਆ ਫੀਲਿੰਗ ਉਹਦੇ ਅੰਦਰ ਇਸ
ਵੈਸੇ ਰਵਿੰਦਰ ਪੁੱਤ ਗੁੱਸਾ ਨਾ ਕਰੀਂ ਅਸੀਂ ਤੈਨੂੰ ਮਜ਼ਾਕ ਕਰਦੇ ਤੇ ਵੈਸੇ ਸਾਨੂੰ ਪਤਾ ਹੈ ਵੀ ਤੈਨੂੰ ਕਿਆ ਫੀਲਿੰਗ ਆਪਣੇ ਬੱਚੇ ਦੀ।
ਨਾ। ਲਾ।
ਮੈਂ ਤਾਂ ਕਹਿ ਤਾਂ ਦਿੱਤਾ ਤਾਂ ਵੀ ਦਿਲ ਦਾ ਟੁਕੜਾ।
ਉਹ ਤਾਂ ਫਿਰ ਉਹੀ ਅਹਿਸਾਸ ਕਰ ਸਕਦਾ।
ਉਹ ਸਾਨੂੰ ਪਤਾ ਸਾਨੂੰ ਅਹਿਸਾਸ ਨਹੀਂ ਹੁੰਦਾ।
ਜੇ ਸਾਡੀ ਗੋਦੀ 'ਚ ਆ ਜਾਂਦੀ ਅਸੀਂ ਆਪਣੇ ਨਾਨੇ ਵਾਲੀ ਫੀਲਿੰਗ ਲੈਂਦੇ ਅਸੀਂ।
ਮੇਰੀ ਆ ਸੰਦੀਪ ਦੀ ਕਈ ਵਾਰ ਤਾਂ ਲੜਾਈ ਹੋ ਜਾਂਦੀ ਆ।
ਹਾਂਜੀ।
ਮੈਨੂੰ ਫੜਾ ਮੈਨੂੰ ਫੜਾ।
ਅੱਜ ਇਹ ਹੋ ਕੇ ਹਟੀ ਆ ਸਵੇਰੇ।
ਹਾਂਜੀ।
ਸਾਰੀ ਰਾਤ ਤਾਂ ਨਾਲ ਲਾ ਕੇ ਰੱਖਦੇ ਕਹਿੰਦੀ ਤੂੰ ਆਪਣੀ ਸਮੈਲ ਦਿੰਦੀ ਆ। ਜੇ ਸਵੇਰ ਨੂੰ ਫਲ ਫੇਰ ਕਹਿ ਦਿੰਦੀ ਆਪਣੀ ਸਮੈਲ ਦਿੰਦੀ ਆ, ਦੱਸ ਮੈਨੂੰ ਚੱਕਣੇ ਨੀ ਦਿੰਦੀ ਹੁਣ।
ਹਾਂ।
ਇਹ ਮੈਂ ਕਿਹਾ ਬਈ ਬੱਚੇ ਨੂੰ ਸਮਝ ਬੱਚੇ
ਨਹੀਂ ਸਮੈਲ ਵਾਲਾ ਕਿਆ ਚੱਕਰ ਹੈ ਵਿੱਚ ਸਮੈਲ?
ਕਹਿੰਦੀ ਵੀ ਤੇਰੀ ਸਮੈਲ ਆਣੀ ਸਾਡੀ ਗੋਦੀ 'ਚ ਨਹੀਂ ਆਉਣਾ ਤੇਰੇ ਕੋਲੇ ਰਿਹਾ ਕਰਨਾ।
ਉਹੀ 10 10 12 ਦਿਨ ਆਉਂਦੀ ਰਹੀ ਨਾ ਨਾਲ ਆਪਣੇ।
ਜੈਸਮੀਨ ਕੋਲ।
ਫਿਰ ਕਿਆ ਇਹਨੂੰ ਸਾਡੀ ਸਮੈਲ ਆਉਣੀ ਚਾਹੀਦੀ ਹੈ ਕਿਉਂਕਿ ਰਵਿੰਦਰ ਨੇ ਔਰ ਜੈਸਮੀਨ ਨੇ ਘੁੰਮਣਾ ਹੈ ਦੇਸ਼ਾਂ ਦੇ ਵਿੱਚ ਆਲੇ ਦੁਆਲੇ।
ਸ਼ੁਭਰੀ ਇਹਨੂੰ
ਆ ਮੈਂ ਵੀ ਆਹੀ ਗੱਲ ਕਹਿਣ ਲੱਗੀ ਸੀ ਵੀ ਸਾਡੇ ਕੋਲ ਤਾਂ ਹੀ ਰਹਿਣਾ
ਉਹ ਬਸ
ਉਹ ਫਿਰ ਤਾਂ ਹੀ ਰਹੂਗੀ ਸਾਡੇ ਕੋਲ ਉਹ।
ਸੁੱਕੂਗੀ।
ਆਹ ਦੇਖੋ ਉਧਰ।
ਕਿਆ ਹੋ ਗਿਆ? ਸ਼ੁਭਰੀਤ ਕਿਆ ਚੱਕਰ ਚ ਪੈ ਗਈ?
ਇਹ ਟੇਬਲ ਦੇ ਥੱਲੇ ਹੀ ਵੜੀ ਜਾਂਦੀ ਹੈ।
ਉਹ
ਟੇਬਲ ਦੇ ਵਿੱਚ ਨੂੰ ਨਿਕਲੀ।
ਲੱਤ ਉਹਦੀ ਟੁੱਟ ਗਈ ਇੱਕ ਲੱਤ ਦੂਈ ਤੋੜਨ ਦੀ ਤਿਆਰੀ 'ਚ ਆ।
ਇਹ ਉਹ ਤੇਰਾ ਜੀਜਾ ਦੇਖਦਾ ਉਧਰ ਉਹਨੇ ਕਹਿਣਾ ਮੇਰੀ ਸਾਲੀ ਕਿਆ ਲੱਛਣ ਕਰਦੀ ਹੈ।
ਉਹ ਬਸ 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 ਬਸ।
ਲੈਣ ਆਇਆ ਉਹ ਪਾ- ਕਾਕੇ ਨੂੰ ਮਾਰ ਦੀਦੀ ਨੂੰ।
ਉਹ ਬਸ ਬਸ।
ਹਾਏ।
ਉਹ ਟੇਚੀ ਵੀ ਕੱਢ ਲਿਆ ਤੇ ਬਾਹਰ।
ਉਹ ਟੇਚੀ ਲਿਆ ਦੇ ਫਿਰ ਅਸੀਂ ਜਾਈਏ ਹੁਣ।
ਲਿਆ ਭਾਈ ਟੇਚੀ ਕਰੋ ਫੇਰ ਪੈਕ ਚੱਲੀਏ ਹੁਣ ਫੂਲ ਨੂੰ।
ਚਲੋ ਫਿਰ ਮੈਂ ਹੋ ਜਾਵਾਂ ਤਿਆਰ।
ਇਹ ਸ਼ੋਭ। ਉਹ ਕਹਿੰਦੀ
ਲਕੋਣ
ਕਹਿੰਦੀ ਮੈਂ ਭੁੱਲ ਗਈ ਟੇਚੀ।
ਲਗਵਾ ਦਿੰਦੀ ਆ ਇਹ।
ਲੁਕਾਉਣ ਲੱਗੀ ਐ ਉਹ ਉੱਥੇ ਪਾਇਆ ਹੁੰਦੀ ਬੈੱਡ ਦੇ ਸਾਈਡ ਪਰ ਜਿਹੜੀ ਇੰਨੀ ਕੁ ਜਗ੍ਹਾ ਨਾ ਬੈੱਡ
ਨਹੀਂ।
ਅੱਛਾ ਜੀ।
ਦੇ ਉਹਦੇ ਵਿੱਚ ਫਸਾ ਕੇ ਲੰਬਾ ਪਾਇਆ ਹੁੰਦੀ ਵੀ ਦੇਖੀ ਨਾ ਕਿਸੇ ਹਾਂ ਵੀ
ਵੀ ਮੈਂ ਲਗਵਾਤੀ ਬਸ ਹੁਣ ਜਾ ਨਹੀਂ ਸਕਦੀ।
ਅੱਛਾ ਜੀ।
ਟੇਚੀ ਲੁਕੋਤੀ ਵੀ ਇਹਨਾਂ ਨੂੰ ਟੇਚੀ ਉਹ ਲੱਭਣੀ।
ਕਮਾਲ ਆ।
ਹਾਂ ਉਹ ਭੇਜਣ ਚ ਐਗਰੀ ਨਹੀਂ ਹੈਗੀ ਹੁਣ। ਸਵੇਰੇ ਉੱਠੂਗੀ 5 5:30 ਵਜੇ ਪਹਿਲਾਂ ਕਹੂੰਗੀ ਮੈਂ ਜਾ ਕੇ ਹਰਗੁਣ ਦੀ ਪਾਰੀ ਕਰਨੀ ਆ ਉਹ ਤੋਂ ਬਾਅਦ ਸਾਰਾ ਕੰਮ ਕਰਨਾ।
ਪਾਰੀ ਕਰਨੀ ਹੈ। ਹਾਂ ਸਹੀ ਗੱਲ ਹੈ।
ਅੱਛਾ।
ਨਾ ਵੀ ਲਊਂਗੀ ਕਹਿੰਦੀ ਠੰਡੇ ਪਾਣੀ ਨਾਲ ਨਹਾ ਦੋ ਚਾਹੇ
ਹਾਂ।
ਇਹ ਗਈ ਆ ਗਈ ਇਹ ਆ ਗਈ।
ਪਰ ਪਹਿਲਾਂ ਮੈਨੂੰ ਪਾਰੀ ਕਰਾ ਦਿਓ।
ਕੀ ਕਰਨਾ ਹੈ? ਇਹ ਇਹ ਇਹ।
ਮਾੜੀ ਆ ਪੁੱਤ।
ਉਹਦੇ ਨਾਲ ਕਾਕੇ ਦੇ ਨਾ ਮਾਰੀ।
ਦੀਦੀ ਆ।
ਮਾਂ ਭਾਣਜੀ ਐ।
ਹਾਂਜੀ।
ਮੈਂ ਮੈਂ ਲੈ ਜਾਵਾਂ ਕਾਕੇ ਨੂੰ?
ਨਹੀਂ ਤਿੰਨੇ ਗੁਲਾਬੀ ਗੁਲਾਬੀ ਹੋਏ ਪਏ ਆ
ਹਾਂ।
ਉਹ ਖੜ ਜਾ।
ਨਾਨਾ ਮਾਸੀ ਹਰਗੁਣ।
ਉਰੇ ਆ ਪੁੱਤ ਸੁਭਰੀਤ ਉਰੇ ਆ।
ਉਰੇ।
ਜਾਂ ਚਾਹੇ ਚਾਹੇ ਜੈ ਜੈਸਮੀਨ ਦੀਦੀ ਨੂੰ ਭੇਜ ਦੇ ਇਹਦੇ ਨਾਲ ਚਾਹੇ ਹਰਗੁਣ ਨੂੰ ਭੇਜ ਦੇ ਦੱਸ।
ਇੱਕ ਇੱਕ ਜਣੇ ਨੂੰ ਭੇਜ ਦੇ ਇੱਕ ਜਣੇ ਨੂੰ।
ਹਾਂ।
ਇੱਕ ਜਾਣੇ ਨੂੰ ਭੇਜੋ ਜੀਜੂ ਵੀ ਰੋਂਦਾ ਹੈ।
ਕਿਹਨੂੰ ਭੇਜੀਏ? ਕਿਹਨੂੰ ਭੇਜੀਏ ਪੁੱਤ?
ਹਾਂ।
ਕਿਹਨੂੰ ਲ- ਕੀ-
ਕਰਨ ਨੂੰ ਭੇਜ
ਕਰਨ ਨੂੰ ਭੇਜ ਦੋ ਕਦੀ
ਗੱਲੇ ਲਪੇਟਦੀ ਕਰਨ ਨੂੰ ਭੇਜ ਦੋ ਕਹਿੰਦੀ।
ਸਾਡਾ ਕੈਮਰਾ ਸਾਡਾ ਕੈਮਰਾਮੈਨ ਕਰਨ
ਕਰਨ ਵੀ ਤਾਂ ਸੁੱਖੋ ਨੇ ਰੋਣ ਲੱਗ ਜਾਣਾ।
ਚੱਲ ਐਂ ਕਰਦੇ ਆ। ਸ਼ੁਭ ਐਂ ਕਰਦੇ ਆ ਚੱਲ ਕਾਕਾ ਮੈਂ ਉਰੇ ਛੱਡ ਜਾਂਦਾ ਦੀਦੀ ਤੇਰੀ ਲੈ ਜਾਂਦਾ। ਹਾਂ।
ਮੈਂ ਤਾਂ ਜਾਵਾਂ ਫਿਰ ਫੂਲ ਨੂੰ ਹਰਗੁਣ ਉਰੀ ਰੱਖ ਲੈ।
ਕਿ ਕਾਕਾ ਲੈ ਜਾਵਾਂ? ਹਾਂ।
ਇਹਨੇ ਗੱਲੇ ਨੇ ਪਾਰੀ ਹੋਈ।
ਇਹ ਤੋੜ ਦੇਣਾ ਤਾਂ।
ਉਹ ਟੁੱਟ ਜਾਣਾ ਪੁੱਤ ਉਹ।
ਪਹਿਲਾਂ ਗੱਲ ਸੁਣ ਕੇ ਜਾ ਸਾਰਿਆਂ ਦੀ।
ਇਹਨੇ
ਜੀਜੂ ਕਹਿੰਦਾ ਵੀ ਮੇਰਾ ਜੀ ਨਹੀਂ ਲੱਗਦਾ।
ਭਾਬੀ ਨੇ ਪੋਇਮ ਸੁਣਨੇ ਨੂੰ ਕਿਹਾ ਇਹਨੂੰ।
ਹਾਂ।
ਜਾਨੇ ਗਨ
ਠੀਕ ਹੈ ਫਿਰ ਜੜ ਕੇ ਉਹਨਾਂ ਨੂੰ ਸੁਣਾਤੀ ਕਹਿੰਦੀ ਕੋਸਤਾ ਸੁਣਾਇਆ।
ਹਾਂ।
ਕਿਆ ਸੁਣਨਾ ਤਾ?
ਭਾਬੀ ਜੀ ਨੇ ਕਿਹਾ ਵੀ ਪੋਇਮ ਸੁਣਾ ਸ਼ੁਭਰੀਤ ਰਾਸ਼ਟਰੀ ਗੀਤ ਸੁਣਾਇਆ ਈ।
ਅੱਛਾ ਹਾਂ। ਚੱਲ
ਸ਼ੁਭੂ
ਰਾਸ਼ਟਰੀ ਗੀਤ ਸ਼ੁਰੂ ਕਰਤਾ
ਕੋਈ।
ਸੁਣਾਈ।
ਜਨ ਮਨ ਬਸ
ਜਨ ਗਣ
ਹੁਣ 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 ਹੁਣ
ਠੀਕ ਆ ਓਕੇ ਸ਼ੁਰੂ ਤਾਂ ਹੋ ਗਿਆ ਨਾ।
ਸ਼ਰਮ ਦੀ ਹੁਣ।
ਨਹੀਂ ਅੱਜ ਇਹ ਸਕੂਲ 'ਚ ਕਰਕੇ ਆਈ ਹੋਣੀ ਆ ਪ੍ਰੈਕਟਿਸ।
ਹਾਂ ਸ਼ਰਮਾ ਹਾਂ
ਮੈਂ ਦੇਖੀ
ਨਹੀਂ ਗਰਨਾਜ ਗਾਂਧੀ ਤੀ।
ਹਾਂ।
ਹਾਂ ਡੇਲੀ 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 ਜਨ ਗਣ ਮਨ।
ਅੱਜ ਨਹੀਂ ਕਰਕੇ ਆਈ ਮੈਂ।
ਓ ਵਾਓ।
ਨਹੀਂ ਮੇਰੀ ਗੱਲ ਤਾਂ ਸੁਣ। ਡੇਲੀ ਮੇਰੀ ਗੱਲ ਸੁਣ ਡੇਲੀ ਜਨ ਗਣ ਮਨ ਹੁੰਦਾ ਇੱਥੇ?
ਅੱਜ ਨਹੀਂ ਕਰਕੇ ਆਈ ਮੈਂ। ਅੱਜ ਤਾਂ ਮੈਂ ਕਲਾਸ ਵਿੱਚ ਪੜ੍ਹਦੀ ਸੀ।
ਓਹੋ।
ਅੱਛਾ ਪਾਠ ਕਰਦੀ ਹੁੰਨੀ ਆ?
ਗਾਣਾ ਚ
ਪਾਠ ਕਰਦੀ ਹੁੰਨੀ?
ਉਹ ਤਾਂ ਡੇਲੀ ਜਨ ਗਣ ਮਨ ਸੁਣਾਇਆ ਜਾਂਦਾ ਰਾਸ਼ਟਰੀ ਗੀਤ ਕਿ ਨਹੀਂ?
ਗਾਣਾ ਚਲਾਉਣੀ ਨਹੀਂ ਹੈ।
ਉਹ ਕਿੱਥੇ ਨਹੀਂ ਉੱਥੇ ਤਾਂ ਪ-
ਜਾਂਦੇ ਆ।
ਗਾਣਾ ਚਲਾਉਣੀ ਨਹੀਂ ਆਉਂਦਾ ਵੀ।
ਜਨ ਗਣ ਮਨ ਤਾਂ ਨਹੀਂ ਕਰਦੇ ਮੈਂ ਕਹਿੰਦਾ ਉੱਥੇ ਪਾਠ ਹੁੰਦਾ ਨਿਤਨੇਮ ਕਰਾਉਂਦੇ ਉਹ।
ਹਾਂ ਨਹੀਂ ਬਹੁਤ ਅੱਛਾ।
ਹਾਂ।
ਪਾਠ ਚੱਲਦੇ ਇਹਨਾਂ ਦੇ ਤਾਂ ਪੰਜ ਬਾਣੀਆਂ ਦਾ ਸਵੇਰੇ
ਇਹ ਜਨ ਗਣ ਮਨ ਕਿੱਥੇ ਸੁਣਿਆ ਨੇ?
ਉਹ ਯਾਰ ਨਹੀਂ ਹੋ ਗਿਆ ਯਾਰ ਇਦਾਂ ਦੀ ਗੱਲ ਤਾਂ ਨਹੀਂ।
ਉਹ ਜਨ ਗਣ ਮਨ ਵੀ
ਇਹਨੂੰ
ਰਾਸ਼ਟਰੀ
ਬੜੇ ਬੱਚਿਆਂ ਦਾ।
ਕਿੱਥੇ ਤੇ ਪਤਾ ਫਿਰ?
ਬੜੇ ਬੱਚਿਆਂ ਦਾ ਵੀ ਰਾਸ਼ਟਰੀ ਗੀਤ ਵੀ ਹੈਗਾ ਜਦ ਮੈਂ ਮੈਚ ਦੇਖਦਾ ਤਾਂ ਮੇਰੇ ਕੋਲ ਮੈਚ ਦੇਖਦੇ ਤੇ ਉਹਦੇ 'ਚ ਪਹਿਲਾਂ ਜਿਹੜੇ ਦੋਹੇ ਟੀਮਾਂ ਖੇਡਦੇ ਆ ਉਹਨਾਂ ਦੇ ਰਾਸ਼ਟਰੀ Song ਚੱਲਦੇ ਤੇ।
ਰਾਸ਼ਟਰੀ Song ਆ। ਹਾਂ ਹਾਂ।
ਫਿਰ ਇਹ ਮੈਨੂੰ ਪੁੱਛਦੀ ਹੁੰਦੀ ਸੀ ਵੀ ਡੈਡੀ ਇਹ ਮੈਂ ਇਹ ਆਪਣੇ ਦੇਸ਼ ਦਾ ਰਾਸ਼ਟਰੀ Song ਆ ਇਹ ਉਹਨਾਂ ਕੁ- ਰੋਜ਼ ਤਾਂ ਮੈਂ ਮੈਚ ਦੇਖਦਾ ਤਾ।
ਬਸ ਫਿਰ ਇਹਨੇ ਉੱਥੇ ਦੇਖ ਲਿਆ।
ਅੱਛਾ ਫਿਰ ਉਹੀ ਹੋਣਾ ਫਿਰ।
ਉਹ ਬਸ ਉਹ ਜਨ ਗਣ ਮਨ ਚ ਉੱਥੇ ਫਸ ਗਈ ਇਹ ਹੁਣ।
ਇੱਕ ਬਾਰਡਰ ਤੇ।
ਕਿਆ ਪਤਾ ਹੁਣ ਸ਼ਾਇਦ ਸਕੂਲ 'ਚ ਵੀ ਚੱਲਦਾ ਹੋਵੇ ਕਿਆ ਪਤਾ ਤੈਨੂੰ ਯਾਰ।
ਇੱਕ ਉੱਥੇ ਬ- ਹਾਂ ਬਾਰਡਰ 'ਚ ਵੀ ਉੱਥੇ ਬਾਰਡਰ ਪਰ ਗਈ ਤੇ ਉੱਥੇ ਵੀ ਚੱਲਦਾ ਤਾ ਜਦ ਉੱਥੇ ਗਏ ਤੇ ਅਸੀਂ।
ਆਹੋ ਉੱਥੇ ਕਈ ਵਾਰ ਕਈ ਦਿਨ ਕਰੇਗੀ ਇਨਕਲਾਬ ਜਿੰਦਾਬਾਦ
ਜਦ ਜੈ ਹਿੰਦ ਕਰੀ ਜਾਂਦੀ ਜੈ ਹਿੰਦ ਜਦੇ ਕਰ ਦਿੰਦੀ ਹੈ।
ਕਿੱਥੇ ਮਰਡਰ
ਜਿੰਦਾਬਾਦ।
ਬਾਰਡਰ ਅੰਮ੍ਰਿਤਸਰ।
ਆਬਜ਼ਰਵ ਤਾਂ ਫੁੱਲ ਲੱਗੀ ਵੀ ਕਰਨ ਹਰੇਕ ਚੀਜ਼ ਨੂੰ ਹਰੇਕ ਚੀਜ਼ ਨੂੰ ਗੇਨ ਕਰਦੀ ਦਿਮਾਗ ਦੇ ਵਿੱਚ।
ਹਾਂ। ਹਾਂ।
ਇਹ ਸ਼ੁਭ ਓ ਵਾਓ।
ਚਾਹੀਦਾ ਵੀ ਏਦਾਂ ਹੀ ਜਵਾਕ ਚਾਹੀਦਾ।
ਵਾਓ।
ਹਾਂ ਅੰਗਰੇਜ਼ ਇਹਨਾਂ ਨੂੰ ਕਹੇਗੀ give me my phone give my phone give my phone.
ਇਹਦਾ ਵੀ ਬਹੁਤ ਦਿਮਾਗ ਤੇਜ਼ ਹੈ।
English ਦੇਖਿਓ ਜੀ ਬੋਲਦੀ।
ਹਾਂ।
ਹੈ ਇੰਗਲਿਸ਼ ਬੋਲਦੀ ਆ ਅੰਗਰੇਜ਼ੀ ਚ ਮੰਗਦੀ ਮੇਰਾ ਫੋਨ ਦੱਸੋ ਕਿੱਥੇ ਹੈ?
ਹਾਂ।
ਸ਼ਿਬੂ ਉਹ ਹੈ?
ਫਿਰ ਕਹਿੰਦੀ ਗਿਵ ਮੀ ਫੋਨ।
ਨਹੀਂ।
ਹਾਂ।
ਹਾਂ।
ਓ ਵਾਓ ਪਤਾ ਨਹੀਂ ਕਿਤੇ ਕਹਿਣਾ ਸਿੱਖੀ ਵਾਓ।
ਉਹ ਆਓ।
ਤੂੰ ਹੈ।
ਤੂੰ ਕੀ ਹੁੰਦਾ?
ਤੁਸੀਂ ਚੌੜ ਨਾ
ਤੁਸੀਂ ਤੁਸੀਂ ਪੁੱਤ
ਸ਼ਿਬੂ
ਕਰ ਪੁੱਤ।
ਤੁਸੀਂ।
ਸ਼ਿਬੂ ਤੈਨੂੰ ਗਿਫਟ ਦਊਂਗਾ ਉਹ ਵਾਓ ਕਰਕੇ ਦਿਖਾ ਦੇ।
ਚੌੜ ਨਾ ਕਰ ਪੁੱਤ।
ਵਾਓ।
ਇਹ ਤਾਂ ਉਹਦੇ ਚ ਨੂੰ ਨਿਕਲੂਗੀ ਹੁਣ ਜੇ ਲੱਗੀ ਵੀ ਲੈ।
ਇਹ
ਦੇਖੀ ਜਾ।
ਮੈਨੂੰ ਜਿਮਨਾਸਟਿਕ ਲੱਗਦਾ ਮੈਨੂੰ ਲੱਗਦਾ ਸਿੱਖ ਜਾਣਾ ਨੇ ਜਿਹੜਾ ਹਿਸਾਬ ਕਿਤਾਬ ਲੱਗਦਾ।
ਜਿਮਨਾਸਟਿਕ ਵਾਲੇ ਦੇਖਦੀ ਆ ਅਕਲ।
ਤੇ ਮੈਂ ਤਾਂ
ਅੱਧੀ ਰਾਤ ਕਸਰਤ ਕਰਨ ਲੱਗ ਜਾਂਦੀ ਆ।
ਅੱਧਾ ਕਰਦਾ।
ਮੈਂ ਤਾਂ
ਕਸਰਤ ਕਰੀ ਕਸਰਤ ਕਰੀ।
ਹੈਲੋ ਐ ਸ਼ਿਵਰੀਤ ਉਹ ਤਾਂ ਸਰਕਸ ਤਾਂ ਆਪਣੇ ਘਰ 'ਚ ਪਹਿਲਾਂ ਹੀ ਚੱਲਦੀ ਆ, ਆਪਾਂ ਸਰਕਸ ਦਿਖਾਉਣੇ ਲੱਗ ਜਾਂਦੇ ਚੱਲ ਕੇ।
ਸ਼ਿਬੂ ਕਸਰਤ ਕਰੀ। ਸ਼ਿਬੂ।
ਚੱਲ ਕਸਰਤ ਕਰੀ ਕਿਵੇਂ ਕਰਦੀ ਹੁੰਦੀ ਹੈ ਪ੍ਰੈਕਟਿਸ ਪ੍ਰੈਕਟਿਸ ਛੇਤੀ ਕਰ।
ਵਾਪਿਸ
ਹਾਂ ਹਾਂ ਛੇਤੀ। ਇਹ- ਇਹਨੂੰ ਛੱਡ ਕੇ।
ਇਹਦੇ ਵਿੱਚ ਨਹੀਂ ਆਪਣੀ ਤੂੰ ਆਪਣੀ ਦਿਖਾ ਪ੍ਰੈਕਟਿਸ ਕਿੱਦਾਂ ਕਰਦੀ ਆ।
ਇਹਦੇ ਵਿੱਚ ਨਹੀਂ। ਪਰੇ ਨੂੰ ਹੋ ਕੇ ਪਰੇ ਨੂੰ ਹੋ ਕੇ।
ਟੇਬਲ ਤੇ ਪੁੱਤ ਪੜੀ ਦੱਸ ਦੇ ਪਰ।
ਚੁੱਪ ਜੇ ਇੱਥੇ ਦੱਸ ਪ੍ਰੈਕਟਿਸ।
ਸ਼ੁਭ।
ਇਹ ਤਾਂ ਟੁੱਟ ਗਿਆ।
ਸ਼ੁਭ।
ਆ ਚੱਲ ਫਿਰ ਪਰ ਪਰੇ ਨੂੰ ਹੋ ਕੇ ਪ੍ਰੈਕਟਿਸ ਕਰਕੇ ਦਿਖਾ ਦੇ।
ਜਿਹੜੀ ਯੋਗਾ ਕਰੇ ਕਰਦੀ ਯੋਗਾ ਕਰਕੇ ਦਿਖਾਈ ਯੋਗਾ।
ਇਹ ਜਿਮ ਕਰਦੀ ਯੋਗੇਸ਼ਨ ਦੀ ਪ੍ਰੈਕਟਿਸ ਕਰਕੇ ਦਿਖਾ।
ਆ ਲੱਗੀ।
ਕਿ ਪੀਟੀ? ਆ ਆ ਉਹ ਬੱਲੇ ਏ
ਯੋਗਾ।
ਬਹੁਤ ਤੇਜ਼ ਤੇਜ਼ ਕਰਦੀ।
ਸ਼ਾਬਾਸ਼। ਵਾਹ ਜੀ ਵਾਹ ਉਹ ਬੱਲੇ ਕਿਹਨੇ ਕਿਹਨੇ ਸਿਖਾਇਆ ਪੁੱਤ ਮੇਰੇ ਨੂੰ?
ਅੱਛਾ।
ਐ ਬੱਲੇ ਅੱਛਾ ਉਹ ਤੇਰੀ।
ਕਿਹਨੇ ਸਿਖਾਇਆ ਤੈਨੂੰ ਅੰਬ ਇਹ?
ਇਹ ਇਹ ਚਲਾਇਆ ਹੈ ਮੈਮ ਨੇ।
ਹਾਂ।
ਗੁੱਡ ਓਏ
ਅੱਛਾ।
ਹਾਂ।
ਚੰਗੀਆਂ ਗੱਲਾਂ ਤਾਂ ਨਹੀਂ ਮੈਮ ਤੇਰੇ।
ਆ ਫੇਰ ਨਿਕਲਣ ਲੱਗ ਗਈ।
ਇਹਨੂੰ ਹਲੇ ਆਈ ਪਸੰਦ ਆ।
ਚੱਲ ਇਹ ਤਾਂ ਇਹਨੇ ਚੰਗੇ ਕਰੀ ਜਾਣਾ।
ਲੱਡੂ ਦਾ ਸੌਂ ਗਿਆ ਜੀ ਸਾਡਾ।
ਇੱਧਰ ਲੱਡੂ ਦਾ ਸੌਂਗ ਹੈ ਸਾਡਾ ਹਰਗੁਣ ਦਾ ਸੌਂਗ ਹੈ।
ਜਦ ਹੁਣ ਪਾਪਾ ਦੀ ਬਾਂਹ ਦੇ
ਹਾਏ।
ਜਦ ਗੱਲਾਂ ਹੀ ਆਪਾਂ ਹੋਰ ਪਾਸੇ ਚੱਲੀ ਜਾਂਦੀਆਂ ਨੇ ਕਹਣਾ ਤੁਸੀਂ ਗੱਲਾਂ ਕਰ ਮੈਂ ਸੌ ਲੈਂਦੀ ਆ ਜਦ ਨੂੰ।
ਵਿੱਚ। ਨਹੀਂ ਕੁਛ ਨਹੀਂ ਬਾਪ ਦੇ ਤੇ ਗੋਦੀ 'ਚ ਨਿੱਘਾ ਆ ਗਿਆ।
ਨਾ ਉਹ ਗੱਲ ਵੱਖ ਆ, ਉਹ ਗੱਲ ਵੱਖ ਆ।
ਸੋਈ ਨਹੀਂ ਅੱਜ ਇਹ ਸੋਈ ਨਹੀਂ ਹੈ ਇਹ ਵਧੀਆ।
ਉਹਨੇ ਸਾਹ ਆਉਣ ਲੱਗ ਗਿਆ ਮੇਰੇ ਪਾਪਾ ਆ ਗਿਆ।
ਹਾਂ।
ਮੈਂ ਆਪਣੇ ਬੂਟ ਪਾਏ ਵੇ।
ਚੱਲ।
ਇਹਨੇ ਕਹਿਣਾ ਡਾਡੂ ਡਾਡੂ ਰੱਖ ਦੇਣਾ ਡਾਡੂ।
ਹਾਂ।
ਡੈਡੂ ਮੈਂ ਤਾਂ ਪਾਪਾ ਕਹਿਣਾ ਕਹਿੰਦੀ
ਡੱਡੂ ਦਾ।
ਲੱਡੂ ਕਿਹੜਾ
ਸੀ ਪਾਪਾ।
ਨਾ ਡਾਡੂ।
ਕਹਿੰਦਾ।
ਨਵਾਂ ਲਾਉਣਾ ਪੈਣਾ ਡਾਡੂ।
ਮੈਂ ਮੈਂ ਬਾਪੂ ਕਹਿੰਦੀ ਹੁੰਦੀ।
ਇੱਕ ਰੀਤ ਵੀ ਤਾਂ ਗਾਣਾ ਗਾਉਂਦੀ ਹੁੰਦੀ ਆ।
ਕਿਹੜਾ
ਚੰਦਾ ਸੇ ਪੂਛੋ ਤਾਰੋ ਸੇ।
ਇਹ ਹਾਂ।
ਨਾਲੋਂ ਨਾ ਚਾਚਾ ਜੀ ਤੇਰੇ ਵਾਲਾ ਕੌਣ ਹੈ ਤੇਰਾ ਪਾਪਾ
ਹਾਂ। ਹਾਂ ਕੌਣ ਆ?
ਨਿੱਤਰ ਪਾਪਾ।
ਉਹ ਮੰਨੂ ਕਹਿ ਕਰ ਵਿੱਕੀ ਪਾਪਾ ਡੈਡੀ ਪਾਪਾ ਤਾਂ ਕੁਝ ਕਹ ਨੇਚਰ ਪਾਪਾ ਕਿਹੜੀ ਗੱਲ ਹੈ?
ਇੱਧਰ ਨਹੀਂ ਨਾ।
ਪੱਗ ਫੜਾ ਦੇ ਪੱਗ ਫੜੋ ਨੂੰ ਥੱਲੇ ਗਿਰ ਦੇਣੀ ਰੀਤ।
ਨੇਤਰ ਪਾਪਾ।
ਕਿੱਧਰ ਥੱਲੇ?
ਕਿਆ?
ਕਹਤਾ ਮੈਂ ਚੰਦਾ ਨਾ ਪੁੱਤ
ਕਿਆ ਕਿਹਾ?
ਅੱਜ ਅੱਜ ਇਹ ਦਿਨ ਚ ਸੌਣੀ ਨਹੀਂ ਹੈਗੀ।
ਨੇਤਰ ਪਾਪਾ। ਤਾਂ ਹੀ ਸੌ ਗਈ
ਤਾਂ ਕਰਕੇ ਸੌਂ ਗਈ ਹੁਣ ਤਾਂ ਚਾਹੇ ਕੋਈ ਘੰਟੇ ਖੜਕਾਈ ਜਾਓ ਤਾਂ ਨਹੀਂ ਹਿੱਲਣਾ ਨੇ
ਰੀਤ ਹੁਣ
ਕੁੰਭਕਰਨ
ਉਹ ਖੋਲਦੀ ਅੱਖਾਂ
ਕਟਾਈ ਨਾ ਹੋ ਜਵੇ।
ਕੰਮ ਕੰਮ ਕਰਨਾ ਮੈਂ
ਚੁੰਡੀਆਂ ਪਾਉਂਦੀ ਮੱਥੇ 'ਤੇ। ਕਹਿੰਦੀ ਮੈਨੂੰ ਡਿਸਟਰਬ ਕਰਦੇ ਆ।
ਰਵਿੰਦਰ ਭਰਿਆ ਇਹ ਵੀ ਨਹੀਂ ਉੱਠਦੇ ਜਦ ਸੌਂਗੇ ਫੇਰ ਇਹ ਵੀ ਨਹੀਂ ਉੱਠਦੇ।
ਉਹ ਫਿਰ ਸਾਰੇ ਦਿਹਾੜੀ ਕੰਮ ਵੀ ਕਰਦਾ ਬੰਦਾ ਥੱਕ ਜਾਂਦਾ।
ਹਾਂ ਥੱਕ ਜਾਂਦਾ।
ਥੱਕ ਜਾਂਦੀ ਆ।
ਚਲ ਐ ਕਰਿਆ ਕਰ ਦਿਨ ਚ ਕੁੜੀ ਨੂੰ ਵੀ ਕੰਮ ਲਾ ਕੇ ਰੱਖਿਆ ਕਰ ਵਕਤ ਲੱਗੇ ਰਹਿੰਦਾ ਤੇ ਦੋਨੇ ਜਾਣੇ ਸੌਂ ਜਾ ਕਰਨਗੇ।
ਹਾਂ। ਹਾਂ। ਨਾ ਇੱਕ ਵਾਰ ਤਾਂ ਉੱਥੇ ਜਾ ਕੇ ਥੋੜਾ ਜਿਹਾ ਕਰੂਗੀ।
ਉੱਪਰ ਕਰੋ।
ਉੱਪਰ ਕਰੂਗੀ ਉੱਥੇ ਜਾ ਕੇ ਹਾਂ।
ਉਪਰਾ ਕਰੋਗੀ ਮਾੜਾ ਜਿਹਾ ਹਾਂ ਜੀ ਹਾਂ।
ਥੋੜੇ ਦਿਨ ਤਾਂ
ਇੰਨਾ ਕੁ ਤਾਂ ਨਿਆਣਾ ਕਰਦਾ ਜਗ੍ਹਾ ਚੇਂਜ ਕਰਕੇ।
ਨਹੀਂ ਉਹ ਤਾਂ ਹੈ ਜੀ ਹਾਂ।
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 ਚਲੋ ਕੋਈ
ਚਲੋ ਕੋਈ ਫਿਰ ਇਹਨੇ ਇੱਥੇ ਆ ਕੇ ਉੱਪਰ ਲਾਜੀ ਕਰਨਾ ਹੁਣ ਇਹ ਉਹ ਉੱਪਰਾ ਨਹੀਂ ਕਰਦੀ।
ਉੱਪਰਾ ਜਿਹਾ ਤਾਂ ਕਰੋ।
ਨਹੀਂ ਨਹੀਂ ਮੈਂ ਤਾਂ ਇਹਨੂੰ ਐਸੀ ਕੁੜਤੀ ਦਿੱਤੀ ਵੀ ਮੈਨੂੰ ਨਾ ਭੁੱਲੀ ਤੂੰ ਉਰੇ ਨੂੰ ਆ ਜੀ ਬਸ। ਆਪਾਂ ਨੇ ਭੁੱਲਣੀ ਨਹੀਂ ਦਿਆ ਕਰਨੀ।
ਹਾਂ।
ਬਿਲਕੁਲ।
ਕਿਤੇ ਤਾਂ
ਵਿੱਕੀ ਭੁੱਲੂਗਾ ਤਾਂ ਤਾਂ ਬੰਦਾ ਮੇਰੀ ਗੱਲ ਸੁਣ ਜੇ ਤੇ ਸਾਲ ਬਾਅਦ ਜਾਂ 6 ਮਹੀਨੇ ਬਾਅਦ ਉਧਰ ਉੱਧਰ ਜਾਣਾ ਹੁੰਦਾ।
ਹਾਂ ਜੀ ਹਾਂ।
ਆ ਤਾਂ ਪਿਆ।
ਆਪਣੇ ਤਾਂ ਹੋਰ ਕਿਆ।
ਥੋੜੇ ਦਿਨਾਂ ਬਾਅਦ ਤਾਂ ਆਪਣਾ ਆਵਾਜਾਈ ਰਹਿੰਦਾ।
ਆਪਣੇ ਤਾਂ 6 ਘੰਟੇ ਵੀ ਨਹੀਂ ਟੱਪਣ ਦਿੰਦੇ ਆਪਾਂ।
ਲੈ ਜਦ ਆਪਾਂ ਨੇ ਰੋਪੜ ਜਾਇਆ ਕਰਨਾ ਪਹਿਲਾਂ ਆਪਾਂ ਹਰਗੁਣ ਦੀ ਭਾਰੀ ਕਰਕੇ ਜਾਇਆ ਕਰਨਾ।
ਨਹੀਂ ਇੱਕ ਵਾਰ ਪਤਾ ਨੀ ਕਿਆ ਹੋਇਆ ਜਦ ਜੈਸਮੀਨ ਢਿੱਲੀ ਜਿਹੀ ਤੀ ਅਹ ਵਿੱਕੀ ਕਹਿੰਦਾ ਹੱਦ ਹੋ ਗਈ ਕਹਿੰਦਾ ਮੇਰੇ ਤਾਂ ਅੱਜ ਤਿੰਨ ਗੇੜੇ ਫੂਲ ਲਵਾਤੇ ਤੁਸੀਂ। ਕਿਆ ਕਹਿੰਦੇ ਹੋਣੇ ਕਹਿੰਦਾ ਲੋਕ।
ਹੁਣ ਉਹ ਹੁਣ ਉਹ ਦੇਖ ਲਓ ਜੀ ਨਿੱਕਾ ਦੀਦੀ ਕੁੜੀ।
ਹਾਂ।
ਹਾਂ।
ਉਹ ਜੇ ਕਿਤੇ ਰੋਪੜ ਆਈ ਵੀ ਆ, ਉਹਨੇ ਜੋ ਮਰਜ਼ੀ ਹੋ ਜਵੇ ਆਏ ਨਹੀਂ ਜਾ ਸਕਦੇ ਜੀ ਉਹ।
ਹੋ
ਬਿਨਾਂ
ਐ ਹੀ ਹੁਣ
ਜਾਂਦਾ।
ਇੱਧਰ ਨੂੰ ਗੇੜਾ ਮਾਰੇ।
ਬਲਜਿੰਦਰ ਦੀਦੀ ਦੇ ਨਿਆਣੇ ਚਾਹੇ ਦੂਰੇ ਆ ਜਦ ਮਿਲਦੇ ਐ ਮਿਲਦਾ ਵੀ ਹਾਏ ਜੱਫੀ ਪਾ
ਹਾਂਜੀ
ਵੀ ਬਹੁਤ ਦੇਰ ਉਹ ਤਾਂ ਚੱਲ ਦੇਰ ਬਾਅਦ ਆਉਂਦੇ
ਕੇ ਰੱਖ।
ਹਾਂ।
ਹਾਂਜੀ
ਉਹ ਤਾਂ ਦੇਰ ਬਾਅਦ।
ਪਰ ਉਹ ਪਿਆਰ ਜਿਹਾ ਤਾਂ ਬਹੁਤ ਆਉਂਦਾ ਉਹਨਾਂ ਤੇ ਵੀ।
ਹੂੰ ਦੇਰ ਬਾਅਦ ਆਉਂਦੇ ਆ
ਹਾਂਜੀ
ਹੂੰ।
ਉਹਨਾਂ ਦਾ ਤਾਂ ਹੋ ਜਾਂਦਾ।
ਰੋਟੀ ਖਿਲਾ ਦੋ ਰਵਿੰਦਰ ਇਹਨੂੰ।
ਉਹੀ ਤਾਂ।
ਰੋਟੀ ਨਹੀਂ ਅੱਜ ਖਾਣੀ ਰਵਿੰਦਰ ਨੇ।
ਹਾਂ ਮੱਕੀ ਦੀ ਰੋਟੀ।
ਹਾਂ।
ਹਰਗੁਣ ਤਾਂ ਸੌਂ ਗਈ ਜਿਹਨੇ ਰੋਟੀ ਦੇਣੀ ਤੀ।
ਨਾ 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 ਨਾ। ਅੱਜ ਅਸੀਂ ਸੌਵਾਂਗੇ ਰਵਿੰਦਰ ਹਰਮਨ ਨੂੰ ਖਿਲਾਊਗਾ।
ਕੋਈ ਗੱਲ ਨਹੀਂ ਮੈਂ ਖਿਲਾ ਲੂੰਗਾ।
ਹਾਂ।
ਖੇਲਣਾ ਹੀ ਨਹੀਂ ਜੀ ਅੱਜ ਇਹਨੇ ਸੌਣਾ ਹੀ।
ਸਵੇਰੇ ਕਾ ਤੜਕੇ 4 ਵਜੇ ਮੰਮੀ ਤੁਹਾਨੂੰ ਟਾਲ ਦੂੰਗਾ ਡੰਗਰ ਮੇਰੇ ਤੁਸੀਂ ਚੋ ਆਇਆ ਜਾ ਕੇ। ਮੈਂ ਸੰਭਾਲ ਲੈਂਦਾ ਕਿ ਰਾਤ ਨੂੰ ਇਹਨੂੰ।
ਹਾਂਜੀ ਹੋਰ ਕਿਆ।
ਤੇ ਜਿੱਧਰ ਨੂੰ ਮਰਜ਼ੀ ਕਰ ਲਓ ਲੋਟ ਜਿੱਕਣਾ ਮਰਜ਼ੀ ਤੇ ਸੰਭਾਲਣੀ ਸੰਭਾਲੋ। ਨਹੀਂ ਫਿਰ ਭਾਈ ਕਿਆ ਦੂਏ ਪਾਸੇ ਨੂੰ ਆ ਜਾਓ ਕਿਆ ਕਰਨਾ।
ਬਿਲਕੁਲ।
ਕੰਨ ਯਾਰ ਤੂੰ ਧਾਰਾਂ ਸਿੱਖ ਲਾ।
ਕਿਹਾ ਤਾਂ
ਕਿਤੇ
ਸਿੱਖਿਆ ਤਾਂ ਹੋਇਆ।
ਰਵਿੰਦਰ ਨੇ।
ਕਿਤੇ ਜੀਜੂ ਦੀ ਹੈਲਪ ਕਰਿਆ ਆਂਦੀ।
ਪਿੱਛੇ ਪਿੱਛੇ ਜੇ ਤਾਂ ਲੱਗ ਗਿਆ ਤਾਂ ਸਿੱਖਣ ਮੈਨੂੰ ਤਾਂ ਐ ਹੋ ਗਿਆ ਮੈਂ ਕਿਹਾ ਚੱਲ ਕਰਨ ਨੂੰ ਬੁਲਾ ਲੈ।
ਸਿੱਖਿਆ ਤਾਂ ਹੋਇਆ।
ਵੀ ਹਾਂ ਔਖੇ ਵੇਲੇ ਕਿਤੇ ਸਾਰ ਦੇ ਕਰੂਗਾ।
ਸਾਡੀ ਗਾਂ ਹੀ ਹਟ ਗਈ।
ਵੀ ਕਿਤੇ ਹਾਂ ਸਾਰ ਦੇ ਕਰੂੰ।
ਸਾਡੀ ਗਾਂ ਉਹ ਹਟ ਗਈ ਦੁੱਧ ਦੇਣ ਤੇ ਕਰਨ ਵੀ ਕਿਆ ਕਰਦਾ।
ਉਹ ਵੀ ਗੈਨ ਗੈਨ ਵਾਲੇ ਉਹ ਕਰਨਾ ਤਾਂ ਇਹਨੇ।
ਇਹਨੂੰ ਕਹਿ ਵੀ ਦਿੱਤਾ ਤਾਂ ਵੀ ਇੱਕ ਮੰਥ ਦਾ ਤੈਨੂੰ 1000 ਰੁਪੀਸ ਦੇ ਦੇ ਕਰਨਾ।
ਹਾਂ।
ਪਰ ਇਹ ਭੁੱਲੇ
ਹਾਂ।
ਉਹ ਵਿਚਾਰੀ ਗੈਸ ਨਹੀਂ ਵਾਲੀ ਸਾਡੀ ਜਿਹਦੀ ਸਿੱਖਦਾ ਤਾ।
ਚਲੋ ਕੋਈ ਨਹੀਂ ਜੀ।
ਹਾਂ, ਸਾਡੇ ਤਾਂ ਇਹ ਚੱਲੀ ਹੋ ਜਾਣੇ ਹਾਸੀ ਮਜ਼ਾਕ ਦੁੱਖ ਸੁੱਖ ਤੁਹਾਨੂੰ ਪਤਾ ਹੀ ਸਾਰਾ ਕੁਝ ਕਿਆ ਚੱਲਦਾ ਸਾਡੇ ਬਲੌਗਾਂ 'ਚ।
ਬਿਲਕੁਲ।
ਪਰ ਇਹਦੇ ਨਾਲ ਸਾਡੀ ਬਹੁਤ ਘਰ ਦੇ ਵਿੱਚ ਰੌਣਕ ਵਧੀ ਵੀ ਹੈ।
ਹਾਂ ਸਹੀ ਗੱਲ ਆ।
ਬਿਲਕੁਲ ਜੀ।
ਜਦ ਇਹ ਬੰਦਾ ਕਹਿ ਦਿੰਦਾ ਵੀ ਕਿੱਦਣ ਜਾਣਾ ਕਦ ਆਉਣਾ ਦਿਲ ਸਾਡਾ ਢਾਊ ਮਾਊ ਜਿਹਾ ਲੱਗ ਜਾਂਦਾ ਕਰਨ। ਵੀ ਇੱਧਰ ਲਿਜਾਣ ਦੀ ਤਿਆਰੀ ਲੱਗ ਕਰਨ।
ਇੱਕ ਦੇਖ ਹਾਂ ਇੱਕ ਤਾਂ ਰਵਿੰਦਰ ਇੱਕ ਤਾਂ ਝੂਠ ਮੰਨਣਾ ਬਈ ਸੰਦੀਪ ਦੇ ਦਰਦ ਹੁੰਦਾ ਤਾਂ ਹੁੰਦਾ ਨਹੀਂ ਹੁੰਦਾ ਕਿਧਰੇ।
ਹਾਂ।
ਅਰੇ
ਇਹਦੇ ਪਿੱਛੇ ਲੱਗੀ ਰਹਿੰਦੀ ਆ ਮੈਂ।
ਹਾਂਜੀ ਹਾਂ।
ਮ- ਮੇਰਾ ਜੇ ਕਿਤੇ ਕਿਤੇ ਮਾੜਾ ਮੋਟਾ ਜਿਹਾ ਬੀਪੀ ਜਿਹਾ ਹੋ ਜਾਂਦਾ ਨਾ ਉੱਪਰ ਥੱਲੇ ਉਹ ਵੀ ਚੱਲ ਕਿਧਰ ਹੀ ਗਿਆ।
ਨਾ ਹੁਣ ਦਿਮਾਗ 'ਚ
ਇਹ ਠੀਕ ਹੋ ਗਈ ਆ ਮੈਂ ਹੋ ਗਈ ਢਿੱਲੀ।
ਇਹਨੂੰ ਦੇਖ ਕੇ ਨਾ ਬੰਦਾ ਨਾ ਆਪਣੇ ਦੁੱਖ ਜੇ ਭੁੱਲ ਜਾਂਦਾ ਨਿਆਣੇ ਨੂੰ ਦੇਖ ਕੇ।
ਹਾਂ ਉਹੀ ਤਾਂ ਹੈ, ਕੰਮ
ਬਿਲਕੁਲ ਬਿਲਕੁਲ ਹਾਂ।
ਜੇ ਹੁਣ
ਕਰਦੇ ਕਰਦੇ ਨਾ ਜੇ ਆਏ ਜਾਂਦੇ ਆ ਵੀ ਕੰਮ ਕਰ ਤੁੱਤੀ ਚੀਜ਼ ਰੱਖ ਕੇ ਹਾਏ ਗੁੱਗੂ ਜਾ ਗੁੱਗੂ ਜਾ।
ਲੈ ਅੱਜ ਰੋਟੀ ਖਾਂਦੇ ਖਾਂਦੇ ਹੀ ਲੜਨ ਲੱਗ ਗਿਆ। ਰੋਟੀ ਖਾ ਕੇ ਤੇ ਰੱਖੀ।
ਹਾਂਜੀ।
ਪਹਿਲਾਂ ਮੈਨੂੰ ਹਾਗੁਨ ਦੇ ਦੇ, ਹਾਗੁਨ ਦੇ ਦੇ।
ਤੇਰੇ ਦੁੱਧੂ ਰਹਿ ਗਏ।
ਚਲੋ ਠੀਕ ਹੈ ਜੀ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਹੁਣ ਇਹਨੂੰ ਮੱਕੀ ਦੀਆਂ ਰੋਟੀਆਂ ਸਰੋਂ ਦਾ ਸਾਗ ਵਿੱਚ ਦੇਸੀ ਘੀ ਪਾ ਕੇ ਖਿਲਾ ਦੀ ਆਪਣੇ ਜਵਾਈ ਨੂੰ। ਫਿਰ ਦੇਖਾਂਗੇ ਅਗਲੇ ਬਲੌਗਾਂ ਦਾ ਕਿਆ ਸਮਾਚਾਰ ਬਣਦਾ। ਠੀਕ ਹੈ ਜੀ ਓਕੇ ਬਾਏ ਬਾਏ।